ਕੋਈ ਵੀ ਕ੍ਰਾਈਮ ਕਰੇਗਾ ਤਾਂ ਉਸ ਦਾ ਹੈਗਾ ਉਹਦੀ ਰਿਹਾਇਸ਼ ਤਾਜਪੁਰ ਰੋਡ ਜੋ ਜੇਲ੍ਹ ਹੈ ਉਹਦੇ 'ਚ ਹੋਏਗੀ। ਉਹਨਾਂ ਨੇ ਕ੍ਰਾਈਮ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਕੋਈ ਲਾਅ ਐਂਡ ਆਰਡਰ ਦੇ ਵਿੱਚ ਵਿਘਨ ਪਾਇਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ। ਡਿਵੀਜ਼ਨ ਨੰਬਰ ਸੱਤ ਦੇ ਸਟਾਫ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੇਰੇ ਨਾਲ ਬਹੁਤ ਵਧੀਆ ਜਿਹੜਾ ਹੈਗਾ ਡਿਊਟੀ ਨਿਭਾਈ ਹੈ। ਵੀ ਜੋ ਵੀ ਗਲਤੀ ਕਰਦਾ ਹੈਗਾ ਉਹਦੇ ਖਿਲਾਫ ਠੋਸ ਕਾਨੂੰਨੀ ਕਾਰਵਾਈ ਕਰਨੀ ਅਤੇ ਇਲਾਕਾ ਨਿਵਾਸੀ ਇੱਕ MAAN ਮਹਿਸੂਸ ਕਰਨ ਵੀ ਪੁਲਿਸ ਜਿਹੜਾ ਕੰਮ ਕਰ ਰਹੀ ਹੈ ਉਹ ਸਾਡੀ ਸੁਰੱਖਿਆ ਵਾਸਤੇ ਤੇ ਸਾਡੇ ਵਾਸਤੇ ਕੰਮ ਕਰ ਰਹੀ ਹੈ।
ਆਮ ਤੌਰ ਤੇ ਹਰੇਕ ਐਸਐਚਓ ਦਾ ਇੱਕ ਸੁਪਨਾ ਹੁੰਦਾ ਹੈ ਕਿ ਉਸ ਦੇ ਇਲਾਕੇ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਰਹੇ, ਕੋਈ ਕ੍ਰਾਈਮ ਨਾ ਆਵੇ ਤੇ ਜਿਹੜੀ ਪੁਲਿਸਿੰਗ ਡਿਊਟੀ ਹੈ ਉਹਦੇ ਵਿੱਚ ਕੋਈ ਵਿਘਨ ਨਾ ਪਵੇ। ਕਾਫੀ ਹੱਦ ਤੱਕ ਕਈ ਐਸਐਚਓ ਇਸ ਆਪਣੀ ਮੁਹਿੰਮ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਪਰ ਕਈਆਂ ਤੋਂ ਆਪਣੇ ਇਲਾਕੇ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਪਾਉਂਦਾ। ਜੇ ਅਸੀਂ ਗੱਲ ਕਰੀਏ ਥਾਣਾ ਡਿਵੀਜ਼ਨ ਨੰਬਰ ਸੱਤ ਦੀ, ਤਾਂ ਇੱਥੇ ਦੇ ਇਲਾਕੇ ਜਿਹੜੇ E W S colony, Sanjay Gandhi colony, ਜਿਹਦੇ ਵਿੱਚ ਕਦੇ ਕ੍ਰਾਈਮ ਰੁਕਣ ਦਾ ਨਾਮ ਨਹੀਂ ਸੀ ਲੈਂਦਾ, ਜਦੋਂ ਦੇ ਇੱਥੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਬਰਾੜ ਨੇ ਚਾਰਜ ਲਿਆ ਤੇ ਇਲਾਕੇ ਦੀ ਦਸ਼ਾ ਕੀ ਹੈ ਉਹ ਤੁਸੀਂ ਆਪ ਖੁਦ ਜਾ ਕੇ ਦੇਖ ਸਕਦੇ ਹੋ।
ਕ੍ਰਾਈਮ ਰੇਟ ਬਹੁਤ ਘਟਿਆ ਹੋਇਆ, ਲਾਅ ਐਂਡ ਆਰਡਰ ਪੂਰੀ ਤਰ੍ਹਾਂ ਮੇਨਟੇਨ ਹੈ। ਤੇ ਅੱਜ ਸੁਖਦੇਵ ਸਿੰਘ ਬਰਾੜ, ਜੋ ਕਿ ਥਾਣੇ ਤੋਂ ਰਿਲੀਵ ਹੋ ਰਹੇ ਨੇ, ਸਾਡੇ ਨਾਲ ਮੌਜੂਦ ਨੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਸ ਐਚ ਓ ਸਰਦਾਰ ਸੁਖਦੇਵ ਸਿੰਘ ਬਰਾੜ ਜੀ। ਬਰਾੜ ਸਾਹਿਬ, ਪਹਿਲਾਂ ਤਾਂ ਤੁਸੀਂ ਅੱਜ ਇਲਾਕੇ ਤੋਂ ਰਿਲੀਵ ਹੋ ਰਹੇ ਹੋ, ਆਪਣੇ ਥਾਣੇ ਤੋਂ ਰਿਲੀਵ ਹੋ ਰਹੇ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਥਾਣਾ ਡਿਵੀਜ਼ਨ ਨੰਬਰ ਸੱਤ ਵਿੱਚ?
ਪਹਿਲਾਂ ਤਾਂ ਮੈਂ ਇਲਾਕਾ ਨਿਵਾਸੀਆਂ ਦਾ ਜੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਪੁਲਿਸ ਦਾ ਬਹੁਤ ਵਧੀਆ ਸਾਥ ਦਿੱਤਾ, ਮਾੜੇ ਲੋਕਾਂ ਨੂੰ ਇੱਕ ਇੱਕ ਮੈਸੇਜ ਦਿੱਤਾ ਵੀ ਕੋਈ ਵੀ ਕ੍ਰਾਈਮ ਕਰੇਗਾ ਤਾਂ ਉਸ ਦਾ ਹੈਗਾ ਉਹਦੀ ਰਿਹਾਇਸ਼ ਤਾਜਪੁਰ ਰੋਡ ਜੋ ਜੇਲ੍ਹ ਹੈ ਉਹਦੇ 'ਚ ਹੋਏਗੀ। ਉਹ ਮੈਸੇਜ ਅਸੀਂ ਜਿਨ੍ਹਾਂ ਜਿਨ੍ਹਾਂ ਨੇ ਕ੍ਰਾਈਮ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਕੋਈ ਲਾਅ ਐਂਡ ਆਰਡਰ ਦੇ ਵਿੱਚ ਵਿਘਨ ਪਾਇਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ। ਅਤੇ ਮੇਰਾ ਡਿਵੀਜ਼ਨ ਨੰਬਰ ਸੱਤ ਦੇ ਸਟਾਫ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਵੀ ਉਹਨਾਂ ਨੇ ਮੇਰੇ ਨਾਲ ਬਹੁਤ ਵਧੀਆ ਜਿਹੜਾ ਹੈਗਾ ਡਿਊਟੀ ਨਿਭਾਈ ਹੈ। ਮੈਂ ਹਮੇਸ਼ਾ ਇਲਾਕਾ ਨਿਵਾਸੀਆਂ ਦਾ ਅਤੇ ਸਟਾਫ ਦਾ ਰਿਣੀ ਰਵਾਂਗਾ ਅਤੇ ਆਸ ਕਰਾਂਗਾ ਕਿ ਇਸ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ।
ਸਰ, ਇਸ ਤੋਂ ਪਹਿਲਾਂ ਤੁਸੀਂ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਵੀ ਡਿਊਟੀ ਕੀਤੀ ਹੈ। ਤਿੰਨ ਦੇ ਵਿੱਚ ਵੀ ਤੁਹਾਡਾ ਜਿਹੜਾ ਉੱਥੇ ਕ੍ਰਾਈਮ ਰੇਟ ਜਦੋਂ ਤੁਸੀਂ ਜੁਆਇਨਿੰਗ ਕੀਤੀ ਸੀ ਉਸ ਟਾਈਮ ਬਹੁਤ ਜ਼ਿਆਦਾ ਸੀ, ਤੇ ਜਦੋਂ ਤੁਸੀਂ ਉੱਥੋਂ ਰਿਲੀਵ ਹੋਏ ਤਾਂ ਕ੍ਰਾਈਮ ਰੇਟ ਬਹੁਤ ਘੱਟ ਸੀ। ਇਹਦਾ ਕਾਰਨ ਕੀ ਹੈ ਕਿ ਜਿਹੜੇ ਥਾਣੇ 'ਚ ਜਾਂਦੇ ਹੋ ਉੱਥੇ ਕ੍ਰਾਈਮ ਰੇਟ ਜ਼ਿਆਦਾ ਹੁੰਦਾ, ਫਿਰ ਘੱਟ ਜਾਂਦਾ?
ਇੱਕ ਮੈਸੇਜ ਹੈ ਵੀ ਜੋ ਵੀ ਗਲਤੀ ਕਰਦਾ ਹੈਗਾ ਉਹਦੇ ਖਿਲਾਫ ਠੋਸ ਕਾਨੂੰਨੀ ਕਾਰਵਾਈ ਕਰਨੀ। ਉਹ ਕਈ ਵਾਰੀ ਡਿਊਟੀਆਂ ਦੇ ਵਿੱਚ ਥੋੜ੍ਹੀ ਬਹੁਤ ਰਹਿ ਜਾਂਦੀ ਹੈਗੀ ਆ, ਪਰ ਮੇਰੀ ਇਹ ਪਹਿਲ ਹੁੰਦੀ ਹੈਗੀ ਆ ਕਿ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਅਤੇ ਇਲਾਕਾ ਨਿਵਾਸੀ ਇੱਕ MAAN ਮਹਿਸੂਸ ਕਰਨ ਵੀ ਪੁਲਿਸ ਜਿਹੜਾ ਕੰਮ ਕਰ ਰਹੀ ਆ ਉਹ ਸਾਡੀ ਸੁਰੱਖਿਆ ਵਾਸਤੇ ਅਤੇ ਸਾਡੇ ਵਾਸਤੇ ਕੰਮ ਕਰ ਰਹੀ ਆ। ਇਸ ਨੂੰ ਮੈਂ ਪਹਿਲ ਦੇ ਕੇ ਇਹ ਕੰਮ ਡਿਵਾਈਡੇਸ਼ਨ ਕਰਦਾ ਹਾਂ ਫੋਰਸ ਦੀ, ਅਤੇ ਉਹ ਬਿਲਕੁਲ ਇੰਪਲੀਮੈਂਟ ਵੀ ਕੀਤਾ ਗਿਆ ਹੈ ਅਤੇ ਬਿਲਕੁਲ ਇਲਾਕੇ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਵੀ ਕ੍ਰਾਈਮ ਰੇਟ ਕਾਫੀ ਅਸੀਂ ਹੱਦ ਤੱਕ ਇਹਨੂੰ ਕੰਟਰੋਲ ਕੀਤਾ ਹੈ।
ਸਰ, ਹੁਣ ਜਿਹੜੀ ਨਵੀਂ ਜੁਆਇਨਿੰਗ ਹੈ ਤੁਹਾਡੀ, ਇੱਕ ਪ੍ਰਿੰਸੀਪਲ ਆ ਸਕੂਲ ਦੇ ਵਿੱਚ, ਤੁਸੀਂ ਪ੍ਰਿੰਸੀਪਲ ਬਣ ਕੇ ਚੱਲੇ ਹੋ ਪੁਲਿਸ ਸਕੂਲ ਦੇ ਵਿੱਚ। ਸਰ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੋਊਗਾ ਤੇ ਕੀ ਕੀ ਦੇਖੋਗੇ ਤੁਸੀਂ? ਪਹਿਲਾਂ ਕੀਤੀ ਡਿਊਟੀ?
ਮੈਂ ਟ੍ਰੇਨਿੰਗ ਸਕੂਲ ਦੇ ਵਿੱਚ ਫਿਲਹਾਲ ਡਿਊਟੀ ਨਹੀਂ ਕੀਤੀ ਗਈ ਅਤੇ ਮੇਰੀ ਹੁਣ ਪੋਸਟਿੰਗ ਹੋਈ ਹੈ।
ਮੈਂ ਉੱਥੇ ਜਿਹੜੇ ਸਾਡੇ ਪੁਲਿਸ ਆਫਿਸਰ ਜਿਹੜੇ ਟ੍ਰੇਨਿੰਗ ਲਈ ਆਉਣਗੇ, ਮੈਂ ਉਹਨਾਂ ਨੂੰ ਇੱਕ ਕੋਸ਼ਿਸ਼ ਕਰਾਂਗਾ ਵੀ ਇੱਕ ਬੈਸਟ ਇਨਵਾਇਰਮੈਂਟ ਉੱਥੇ ਦੇ ਕੇ ਅਤੇ ਉਹਨਾਂ ਨੂੰ ਬੈਸਟ ਜਿਹੜੇ ਹੈਗੇ ਆ ਆਪਣੀ ਜ਼ਿੰਦਗੀ ਦੇ ਤਜਰਬੇ ਜੋ ਅਸੀਂ ਫੀਲਡ ਦੇ ਵਿੱਚੋਂ ਪ੍ਰਾਪਤ ਕੀਤੇ ਨੇ, ਸਿੱਖੇ ਨੇ, ਉਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਦੇ ਕੇ ਇੱਕ ਚੰਗੇ ਪੁਲਿਸ ਆਫਿਸਰ ਅਸੀਂ ਤਿਆਰ ਕਰਕੇ ਜਦੋਂ ਫੀਲਡ ਦੇ ਵਿੱਚ ਭੇਜ ਸਕੀਏ, ਮੇਰੀ ਇਹੀ ਦਿਲੋਂ ਕਾਮਨਾ ਰਹੇਗੀ। ਬਾਕੀ ਮੈਂ ਫਿਰ ਦੁਬਾਰਾ ਇਲਾਕਾ ਨਿਵਾਸੀਆਂ ਦਾ ਅਤੇ ਸਾਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਆਸ ਕਰਦਾ ਹਾਂ ਕਿ ਉਹ ਮੇਰੇ ਤੱਕ ਜਦੋਂ ਵੀ ਕਿਸੇ ਕੋਈ ਕਿਸੇ ਵੀ ਚੀਜ਼ ਦੀ ਲੋੜ, ਕੰਮ ਦੀ ਲੋੜ ਹੋਏਗੀ ਤੇ ਮੈਂ ਉਹਨਾਂ ਨਾਲ ਹਮੇਸ਼ਾ ਖੜ੍ਹਾਂਗਾ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਸ ਐਚ ਓ ਸੁਖਦੇਵ ਸਿੰਘ ਬਰਾੜ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸੇ ਵੀ ਮੁਲਾਜ਼ਮ ਨੂੰ ਕਿਸੇ ਵੀ ਕਿਸਮ ਦੀ ਲੋੜ ਹੋਵੇ ਤਾਂ ਮੈਂ ਉਹਨਾਂ ਨਾਲ ਚੌਵੀ ਘੰਟੇ ਖੜ੍ਹਾ, ਜਦੋਂ ਮਰਜ਼ੀ ਮੈਨੂੰ ਉਹ ਯਾਦ ਕਰ ਲੈਣ। Andaz Khabar ਲਈ ਕੈਮਰਾਮੈਨ ਦੀਪਕ ਦੇ ਨਾਲ ਦੇਵਰਾਜ ਨਾਰੰਗ, ਲੁਧਿਆਣਾ।